ਕੈਨੇਡਾ ਦੇ ਬਰੈਂਪਟਨ ਵਿੱਚ ਤਰਨਤਾਰਨ ਦੇ ਪਿੰਡ ਆਨੰਦਪੁਰ ਦੇ ਦੋ ਭਰਾਵਾਂ ਉੱਤੇ ਕਾਰ ਸਵਾਰਾਂ ਨੇ ਚਲਾਈਆਂ ਤਾਬੜਤੋੜ ਗੋਲੀਆਂ। ਇਸ ਵਾਰਦਾਤ ਵਿੱਚ ਇੱਕ ਦੀ ਮੌਤ ਅਤੇ ਦੂਜਾ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ। ਮ੍ਰਿਤਕ ਪ੍ਰਿਤਪਾਲ ਸਿੰਘ ਸੱਤ ਮਹੀਨੇ ਪਹਿਲਾਂ ਹੀ ਆਪਣੇ ਵੱਡੇ ਭਰਾ ਖੁਸ਼ਵੰਤਪਾਲ ਸਿੰਘ ਦੇ ਕੋਲ ਬਰੈਂਪਟਨ ਵਿੱਚ ਗਿਆ ਸੀ।
ਸਰਬਜੀਤ ਸਿੰਘ।
ਮੈਂ ਸਰਬਜੀਤ ਸਿੰਘ, ਪਿੰਡ ਆਨੰਦਪੁਰ। ਮੇਰੇ ਦੋ ਬੇਟੇ ਕੈਨੇਡਾ ਗਏ ਸੀ, ਇੱਕ ਦਾ ਨਾਮ ਖੁਸ਼ਵੰਤਪਾਲ, ਇੱਕ ਦਾ ਨਾਮ ਪ੍ਰਿਤਪਾਲ। ਤੇ ਉਹ ਜਿਹੜੇ ਮਕਾਨ 'ਚ ਰਹਿੰਦੇ ਸੀ, ਉਹਨਾਂ ਤੋਂ ਫਿਰੌਤੀ ਮੰਗੀ ਸੀ ਗੈਂਗਸਟਰਾਂ ਨੇ। ਤੇ ਉਹ ਦੋ ਦਿਨ ਪਹਿਲਾਂ ਮਕਾਨ ਖਾਲੀ ਕਰਕੇ ਚਲ ਗਏ ਸੀ ਮਾਲਕ, ਤੇ ਉਹਨਾਂ ਨੂੰ ਇਹਨਾਂ ਨੂੰ ਦੱਸਿਆ ਨਹੀਂ ਸੀ ਤੇ ਇਹਨਾਂ ਦੇ ਗੋਲੀਆਂ ਮਾਰ ਗਏ। ਤੇ ਇੱਕ ਬੇਟੇ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਬਾਂਹ 'ਚ ਗੋਲੀ ਲੱਗੀ।
ਕਿਹਦੀ ਮੌਤ ਕਿਹਦੀ ਹੋਈ?
ਪ੍ਰਿਤਪਾਲ ਦੀ।
ਛੋਟਾ ਸੀ?
ਹਾਂਜੀ, ਛੋਟਾ ਸੀ।
ਕਿੰਨੀ ਕੁ ਉਮਰ ਹੋਣੀ ਦੋਵਾਂ ਦੀ?
ਸਤਾਈ ਸਾਲ ਉਮਰ ਸੀ।
ਕਿੰਨਾ ਚਿਰ ਹੋ ਗਿਆ ਇਹਨੂੰ ਛੋਟੇ ਬੱਚੇ ਨੂੰ?
ਛੋਟੇ ਗਏ ਨੂੰ ਛੇ ਮਹੀਨੇ ਹੋਏ।
ਕਿੰਨੇ ਬੱਚੇ ਕਿੰਨੇ ਨੇ?
ਦੋ ਬੱਚੇ ਸੀ।
ਇਹੀ ਦੋ ਬੇਟੇ?
ਹਾਂਜੀ, ਇਹੋ ਦੋ ਬੇਟੇ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਵੀ ਉਹਨਾਂ ਦੀ ਡੈੱਡ ਬਾਡੀ, ਇਨਸਾਫ ਹੋਣਾ ਚਾਹੀਦਾ, ਡੈੱਡ ਬਾਡੀ ਇੱਧਰ ਹੋਣੀ ਚਾਹੀਦੀ।
ਕਿਵੇਂ ਲੱਗਦਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀਗਾ, ਅੱਜ ਕੈਨੇਡਾ ਦੇ ਵਿੱਚ ਵੀ ਆਪਾਂ ਆਪਣੇ ਬੱਚੇ ਸੁਰੱਖਿਆ ਵਾਸਤੇ ਭੇਜੇ ਸੀਗੇ, ਇਹ ਕਿਹੋ ਜਿਹਾ ਮਾਹੌਲ ਲੱਗਦਾ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਹਾਂਜੀ। ਮਾਹੌਲ ਇਹੋ ਖਰਾਬ ਹੈ ਜੀ ਕੈਨੇਡਾ 'ਚ, ਇੱਥੇ ਗੈਂਗਸਟਰਵਾਦ ਚੱਲਣ ਦੇ ਕਹਿਣਾ ਚਾਹੁੰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।